ਧੰਨ ਬਾਬਾ ਸ਼੍ਰੀ ਚੰਦ ਜੀ। ਇੱਕ ਵਾਰ ਜਦੋਂ ਬਾਬਾ ਸ਼੍ਰੀ ਚੰਦ ਜੀ ਸਮਾਧੀ ਵਿੱਚ ਲੀਨ ਸਨ ਤਾਂ ਅਚਾਨਕ ਬਾਬਾ ਸ਼੍ਰੀ ਚੰਦ ਜੀ ਸਮਾਧੀ ਤੋਂ ਅਲੋਪ ਹੋ ਗਏ ਅਤੇ ਕੁਝ ਸਮੇਂ ਬਾਅਦ ਵਾਪਸ ਸੰਗਤਾਂ ਵਿੱਚ ਹਾਜ਼ਰ ਹੋ ਗਏ। ਬਾਬਾ ਸ਼੍ਰੀ ਚੰਦ ਜੀ ਨੂੰ ਸੰਗਤਾਂ ਨੇ ਪੁੱਛਿਆ ਕਿ ਮਹਾਰਾਜ, ਤੁਸੀਂ ਕਿੱਥੇ ਅਲੋਪ ਹੋ ਗਏ ਸੀ? ਬਾਬਾ ਸ਼੍ਰੀ ਚੰਦ ਜੀ ਬੋਲੇ ਕਿ ਸਾਡਾ ਇੱਕ ਭਗਤ, ਜਿਸ ਦਾ ਨਾਮ ਭਾਨਾ ਰਾਏ ਹੈ, ਉਹ ਸਾਨੂੰ ਪੁਕਾਰ ਰਿਹਾ ਸੀ। ਉਹਨਾਂ ਦਾ ਜਹਾਜ਼ ਘੁੰਮਣ ਘੇਰੀ ਵਿੱਚ ਫਸ ਗਿਆ ਸੀ। ਬਾਬਾ ਸ਼੍ਰੀ ਚੰਦ ਜੀ ਨੇ ਅੱਗੋਂ ਕਿਹਾ ਕਿ ਅਗਲੀ ਕਹਾਣੀ ਉਹ ਖੁਦ ਆਣ ਕੇ ਦੱਸਣਗੇ। ਕੁਝ ਦਿਨਾਂ ਬਾਅਦ ਭਾਨਾ ਰਾਏ ਜੀ ਖੁਦ ਬਾਬਾ ਸ਼੍ਰੀ ਚੰਦ ਜੀ ਦੇ ਦਰਸ਼ਨ ਕਰਨ ਵਾਸਤੇ ਆਏ ਅਤੇ ਬਾਬਾ ਜੀ ਦੇ ਅੱਗੇ ਪਿਆਰ ਨਾਲ, ਸ਼ਰਧਾ ਨਾਲ ਭੇਟਾ ਰੱਖ ਕੇ ਬੋਲੇ ਕਿ ਮਹਾਰਾਜ, ਮੇਰਾ ਜਹਾਜ਼ ਘੁੰਮਣ ਘੇਰੀ ਵਿੱਚ ਫਸ ਗਿਆ ਸੀ, ਬਹੁਤ ਮੁਸ਼ਕਲ ਦੇ ਨਾਲ ਵਿੱਚੋਂ ਨਿਕਲਿਆ। ਮੈਂ ਤੁਹਾਨੂੰ ਪਲ ਪਲ ਯਾਦ ਕਰ ਰਿਹਾ ਸੀ, ਤੁਹਾਡੀ ਕਿਰਪਾ ਦੇ ਨਾਲ ਜਹਾਜ਼ ਬੰਨੇ ਲੱਗਿਆ। ਮੈਂ ਬਹੁਤ ਖਤਰਨਾਕ ਸਥਿਤੀ ਵਿੱਚੋਂ ਨਿਕਲ ਕੇ ਆਇਆ ਹਾਂ। ਇਹ ਸਾਰੀ ਕਹਾਣੀ ਸਾਧ ਸੰਗਤ ਨੇ ਸੁਣੀ ਅਤੇ ਬਾਬਾ ਸ਼੍ਰੀ ਚੰਦ ਜੀ ਦੇ ਚਮਤਕਾਰ ਦਾ ਅਹਿਸਾਸ ਹੋਇਆ। ਬਾਬਾ ਸ਼੍ਰੀ ਚੰਦ ਜੀ ਆਪਣੇ ਭਗਤਾਂ ਦੀ ਰੱਖਿਆ ਕਰਦੇ ਹਨ, ਪਲ ਪਲ ਉਹਨਾਂ ਦੇ ਸਹਾਈ ਹੁੰਦੇ ਹਨ। ਅੱਜ ਵੀ ਬਾਬਾ ਸ਼੍ਰੀ ਚੰਦ ਜੀ ਧਰਤੀ ਤੇ ਮੌਜੂਦ ਹਨ ਅਤੇ ਆਪਣੇ ਭਗਤਾਂ ਦੀ ਰੱਖਿਆ ਕਰਦੇ ਹਨ। ਛੋਟਾ ਜਿਹਾ ਚਮਤਕਾਰ ਇਨਸਾਨ ਵਾਸਤੇ ਕਾਫੀ ਹੈ, ਬਹੁਤ ਵੱਡਾ ਚਮਤਕਾਰ ਉਸ ਪਰਮਾਤਮਾ ਦਾ ਇਨਸਾਨ ਵਾਸਤੇ ਕਾਫੀ ਹੈ। ਬਾਬਾ ਸ਼੍ਰੀ ਚੰਦ ਜੀ ਦੀ ਭਗਤੀ ਅਤੇ ਬਾਬਾ ਸ਼੍ਰੀ ਚੰਦ ਜੀ ਦੇ ਦੇ ਵਿਸ਼ਵਾਸ ਨੇ ਭਾਨਾ ਰਾਏ ਜੀ ਦਾ ਜਹਾਜ਼ ਬੰਨੇ ਲਾਇਆ ਅਤੇ ਰੋਮ ਰੋਮ ਉਹਨਾਂ ਦਾ ਬਾਬਾ ਸ਼੍ਰੀ ਚੰਦ ਜੀ ਦਾ ਨਾਮ ਜਪ ਰਿਹਾ ਸੀ। ਬਾਬਾ ਸ਼੍ਰੀ ਚੰਦ ਜੀ ਭਗਤਾਂ ਦੀ ਰੱਖਿਆ ਕਰਦੇ ਹਨ। ਬਾਬਾ ਸ਼੍ਰੀ ਚੰਦ ਜੀ ਅੱਜ ਵੀ ਧਰਤੀ ਤੇ ਮੌਜੂਦ ਹਨ, ਕਿਉਂਕਿ ਉਹ ਸਮਾਏ ਨਹੀਂ, ਅਲੋਪ ਹੋਏ ਸਨ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ, ਕਿਰਪਾ ਕਰੋ।